ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਰਹਿਣਗੇ, ਕਿਉਂਕਿ ਪੰਜਾਬ ਦੇ ਵਿੱਚ ਚਾਰ ਮਈ ਤੱਕ ਜਿਹੜੇ ਹਾਲਾਤ ਨੇ ਉਹ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਆਪਾਂ ਗੱਲ ਕਰਾਂਗੇ ਉਨੱਤੀ ਮਈ ਤੋਂ ਲੈ ਕੇ ਸੌਰੀ ਉਨੱਤੀ ਅਪ੍ਰੈਲ ਤੋਂ ਲੈ ਕੇ ਚਾਰ ਮਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇਗੀ, ਕਿਉਂਕਿ ਇਸ ਸਮੇਂ ਆਖਰੀ ਸਮਾਂ ਚੱਲ ਰਿਹਾ ਵਾਢੀਆਂ ਦਾ। ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹਜੇ ਵੀ ਵਾਢੀ ਕਣਕ ਦੀ ਬਚੀ ਹੋਈ ਹੈ ਤੇ ਕਿਸਾਨ ਵੀਰ ਲਗਾਤਾਰ ਮੌਸਮ ਤੋਂ ਆਸ ਲਗਾ ਰਹੇ ਨੇ ਕਿ ਮੌਸਮ ਸਾਫ਼ ਰਹੇਗਾ ਤਾਂ ਉਹਨਾਂ ਦੀ ਕੋਈ ਚਿੰਤਾ ਜਿਹੜੀ ਘਟਦੀ ਹੋਈ ਦਿਖਾਈ ਦੇਵੇਗੀ। ਗੱਲ ਕੀਤੀ ਜਾਵੇ ਤਾਂ ਹਾਲਾਤ ਫਿਲਹਾਲ ਕੋਈ ਵੱਡੇ ਖਰਾਬ ਨਹੀਂ ਦਿਖਾਈ ਦੇ ਰਹੇ। ਉਨੱਤੀ ਤਰੀਕ ਤੋਂ ਗੱਲ ਕੀਤੀ ਜਾਵੇ ਤਾਂ ਮੌਸਮ ਉਨੱਤੀ ਤਰੀਕ ਨੂੰ ਕਾਫੀ ਹੱਦ ਤੱਕ ਸਾਫ਼ ਹੈ। ਜ਼ਿਆਦਾਤਰ ਜਿਹੜੀ ਹੈ ਉਹ ਉੱਤਰ ਪੱਛਮੀ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਲਗਾਤਾਰ ਉੱਤਰ ਪੂਰਬੀ ਅਤੇ ਉੱਤਰ ਪੱਛਮੀ ਹਵਾ ਦਾ ਜ਼ੋਰ ਬਣਿਆ ਹੋਇਆ ਹੈ, ਜਿਸ ਦੇ ਕਾਰਨ ਤੇਜ਼ ਧੁੱਪਾਂ ਪੰਜਾਬ ਦੇ ਉੱਪਰ ਪੈ ਰਹੀਆਂ ਨੇ। ਤਾਪਮਾਨ ਬਿਆਲੀ ਡਿਗਰੀ ਪਾਰ ਜਾ ਚੁੱਕਿਆ ਹੈ। ਅਗਲੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ ਤੁਹਾਡੇ ਸਾਹਮਣੇ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀ ਰਹੇ। ਅਤੇ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਕਮੈਂਟ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਹੁਣ ਗੱਲ ਕਰਾਂਗੇ ਆਪਾਂ ਤੀਹ ਤਰੀਕ ਤੋਂ ਲੈ ਕੇ ਪਹਿਲਾਂ ਦੋ ਮਈ ਤੱਕ ਦੀ, ਕਿਉਂਕਿ ਤੀਹ ਤਰੀਕ ਤੋਂ ਲੈ ਕੇ ਦੋ ਮਈ ਤੱਕ ਲਗਾਤਾਰ ਹਲਕੇ ਦਰਮਿਆਨੇ ਮੀਂਹ ਦੀ ਉਮੀਦ, ਗੜੇਮਾਰੀ, ਥੰਡਰਸਟਾਰਮ ਯਾਨੀ ਕਿ ਗਰਜ ਚਮਕ, ਚਾਲੀ ਕਿਲੋਮੀਟਰ ਤੋਂ ਲੈ ਕੇ ਪੰਜਾਹ ਸੱਠ ਕਿਲੋਮੀਟਰ ਦੀ ਹਵਾਵਾਂ ਅਤੇ ਕਾਲੀ ਹਨੇਰੀ ਦੇ ਨਾਲ ਨਾਲ ਥੋੜ੍ਹੀ ਬਹੁਤੀ ਤੇਜ਼ ਬਾਰਿਸ਼ ਅਤੇ ਗੜੇਮਾਰੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਮੌਸਮ ਵਿਭਾਗ ਵੱਲੋਂ ਜੋ ਅਲਰਟ ਪ੍ਰਾਪਤ ਹੋਏ ਨੇ ਤਾਂ ਹਵਾ ਦਾ ਰੁੱਖ ਜਿਹੜਾ ਹੈ ਉਹ ਮੁੜ ਤੋਂ ਪੂਰਬ ਦਿਸ਼ਾ ਤੋਂ ਹੁੰਦਾ ਦਿਖਾਈ ਦੇ ਰਿਹਾ, ਯਾਨੀ ਕਿ ਦੱਖਣ ਪੂਰਬ ਦੀ ਹਵਾ ਪੰਜਾਬ ਦੇ ਵਿੱਚ ਚੱਲੇਗੀ ਤੇ ਦੱਖਣ ਪੂਰਬ ਦੀ ਹਵਾ ਜਦੋਂ ਵੀ ਪੰਜਾਬ ਦੇ ਵਿੱਚ ਚੱਲਦੀ ਹੈ ਤਾਂ ਸਾਨੂੰ ਅਕਸਰ ਦੇਖਣ ਨੂੰ ਮਿਲਦਾ ਹਵਾ ਦੇ ਵਿੱਚ ਨਮੀ ਦੀ ਮਾਤਰਾ ਵੱਧ ਜਾਂਦੀ ਹੈ, ਕਿਉਂਕਿ ਬੰਗਾਲ ਦੀ ਖਾੜੀ ਤੋਂ ਜਿਹੜੀ ਹਵਾਵਾਂ ਆਉਂਦੀਆਂ ਨੇ ਉਹਨਾਂ ਦੇ ਕਾਰਨ ਅਕਸਰ ਹੀ ਪੰਜਾਬ ਦੇ ਵਿੱਚ ਨਮੀ ਦੀ ਮਾਤਰਾ ਵੱਧ ਜਾਂਦੀ ਹੈ। ਨਾਲ ਦੀ ਨਾਲ ਤਾਪਮਾਨ ਜਿਹੜੇ ਚਾਲੀ ਬਿਆਲੀ ਡਿਗਰੀ ਤੋਂ ਪਾਰ ਹੁੰਦੇ ਨੇ, ਉਹਨਾਂ ਦੇ ਕਰਕੇ ਪੰਜਾਬ ਦੇ ਵਿੱਚ ਬਹੁਤ ਹੱਦ ਤੱਕ ਪ੍ਰੀ ਮੌਨਸੂਨ ਗਤੀਵਿਧੀਆਂ ਜਿਹੜੀ ਕਿ ਬਾਅਦ ਦੁਪਹਿਰ ਹੁੰਦੀਆਂ ਨੇ, ਯਾਨੀ ਕਿ ਦੋ ਤੋਂ ਤਿੰਨ ਵਜੇ ਦੇ ਬਾਅਦ ਅਚਾਨਕ ਕਾਲੇ ਬੱਦਲ, ਗਰਜ ਚਮਕ, ਹਨੇਰੀ ਤੇ ਗੜੇਮਾਰੀ ਦੇ ਹਾਲਾਤ ਵੀ ਸਾਨੂੰ ਅਕਸਰ ਬਣਦੇ ਦਿਖਾਈ ਦਿੰਦੇ ਨੇ। ਉਹ ਸਾਨੂੰ ਤੀਹ ਤਰੀਕ ਤੋਂ ਲੈ ਕੇ ਦੋ ਮਈ ਤੱਕ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਕਿਸਾਨਾਂ ਨੂੰ ਅਸੀਂ ਚੇਤਾਵਨੀ ਜਾਰੀ ਕਰ ਰਹੇ ਹਾਂ ਕਿ ਆਪਣੀ ਫਸਲ ਨੂੰ ਸਾਂਭ ਲਿਓ, ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਹੈ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਵਿੱਚ ਇੱਕੋ ਜਿਹੇ ਹਾਲਾਤ ਬਣਨਗੇ, ਕਿਉਂਕਿ ਹਜੇ ਦੋ ਤੋਂ ਤਿੰਨ ਦਿਨ ਪਏ ਵੀ ਨੇ। ਅਜਿਹੇ ਦੇ ਵਿਚਕਾਰ ਮੌਸਮ ਵਿਭਾਗ ਦੇ ਜਿਹੜੇ ਅਲਰਟ ਹੁੰਦੇ ਨੇ ਉਹਨਾਂ ਵਿੱਚ ਵੀ ਕਿਤੇ ਨਾ ਕਿਤੇ ਉਲਟ ਫੇਰ ਸਾਨੂੰ ਦੇਖਣ ਨੂੰ ਮਿਲਦਾ ਹੈ।
ਗੱਲ ਕੀਤੀ ਜਾਵੇ ਤਾਂ ਜ਼ਿਆਦਾਤਰ ਜਿਹੜੇ ਹਾਲਾਤ ਹੁੰਦੇ ਨੇ ਉਹ ਬਾਅਦ ਦੁਪਹਿਰ ਹੀ ਵਿਗੜਦੇ ਨੇ, ਸਵੇਰ ਸਮੇਂ ਕੋਈ ਵੱਡੀ ਹਲਚਲ ਨਹੀਂ ਹੁੰਦੀ। ਪਰ ਤੀਹ ਤਰੀਕ ਤੋਂ ਲੈ ਕੇ ਦੋ ਮਈ ਤੱਕ ਲਗਾਤਾਰ ਜਿਹੜੇ ਬੱਦਲਵਾਈ ਦੇ ਹਾਲਾਤ ਸਾਨੂੰ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਬਣਦੇ ਹੋਏ ਦਿਖਾਈ ਦੇਣਗੇ, ਜਿਸ ਦੇ ਕਾਰਨ ਉਮੀਦ ਇਹੀ ਬਣ ਰਹੀ ਹੈ ਕਿ ਬਹੁਤੇ ਇਲਾਕਿਆਂ ਵਿਚਕਾਰ ਗਰਜ ਚਮਕ, ਬੂੰਦਾਬਾਂਦੀ, ਤੇਜ਼ ਹਨੇਰੀਆਂ, ਕਾਲੇ ਬੱਦਲਵਾਈ ਸਾਨੂੰ ਬਣਦੀ ਹੋਈ ਦਿਖਾਈ ਦੇਣਗੀਆਂ। ਇਹ ਸੀ ਜੀ ਅਪਡੇਟ ਆਪਣੀ ਦੋ ਮਈ ਤੱਕ ਦੀ। ਤਿੰਨ ਅਤੇ ਚਾਰ ਮਈ ਦੀ ਗੱਲ ਕੀਤੀ ਜਾਵੇ ਤਾਂ ਤਿੰਨ ਮਈ ਨੂੰ ਵੀ ਹਲਕੇ ਦਰਮਿਆਨੇ ਬੱਦਲਵਾਈ ਬਣਨਗੀਆਂ, ਚਾਰ ਤਰੀਕ ਨੂੰ ਵੀ ਉਮੀਦ ਹੈ, ਪਰ ਉਹਨਾਂ ਬਾਰੇ ਕੋਈ ਖੁੱਲ੍ਹ ਕੇ ਪੁਸ਼ਟੀ ਨਹੀਂ ਕਰਾਂਗੇ ਕਿਉਂਕਿ ਹਜੇ ਕਾਫੀ ਦਿਨ ਬਚੇ ਹੋਏ ਨੇ। ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਹਵਾ ਜਦੋਂ ਪੰਜਾਬ ਦੇ ਵਿੱਚ ਬਦਲਦੀ ਹੈ ਤਾਂ ਮੌਸਮ ਦਾ ਰੁੱਖ ਵੀ ਬਦਲ ਜਾਂਦਾ ਹੈ। ਇਹ ਅਕਸਰ ਹੀ ਦੇਖਿਆ ਗਿਆ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜਾ ਮੌਸਮ ਹੈ ਉਹ ਹਵਾ ਦੇ ਉੱਪਰ ਡਿਪੈਂਡ ਰਹਿੰਦਾ ਹੈ। ਹਵਾ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਕਾਫੀ ਹੱਦ ਤੱਕ ਜੋ ਸਾਨੂੰ ਦੇਖਣ ਨੂੰ ਲੱਗ ਰਿਹਾ ਹੈ ਉਹ ਪੂਰਬ ਦੀ ਹਵਾ ਹੀ ਚੱਲਦੀ ਰਹੇਗੀ ਤੇ ਪੂਰਬ ਦੀ ਹਵਾ ਚੱਲਣ ਦੇ ਕਾਰਨ ਪੰਜਾਬ ਦੇ ਮੌਸਮ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਦਾ ਹੈ। ਤੇ ਬਾਕੀ ਜੋ ਵੀ ਨਵੇਂ ਅਪਡੇਟ ਹੋਣਗੀਆਂ ਉਹ ਚੈਨਲ ਦੇ ਉੱਪਰ ਵੀਡੀਓਜ਼ ਲੈ ਕੇ ਅਸੀਂ ਲਗਾਤਾਰ ਹਾਜ਼ਰ ਹੁੰਦੇ ਰਵਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਾਕੀ ਜੋ ਵੀ ਨਵੀਆਂ ਅਪਡੇਟ ਹੋਣਗੀਆਂ ਉਹ ਚੈਨਲ ਦੇ ਉੱਪਰ ਨਵੀਂ ਵੀਡੀਓ ਦੇ ਰਾਹੀਂ ਸਾਂਝੀ ਕਰ ਦਿੱਤੀਆਂ ਜਾਣਗੀਆਂ। ਬਣੇ ਰਹੋ ਚੈਨਲ Weather by Saminder ਤੇ। ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।